ਤੁਸੀਂ ਸਾਰੇ ਪੰਜਾਬੀ ਦੁਨੀਆ ਭਰ ਵਿੱਚ ਵਸਦੇ ਪੰਜਾਬੀ ਜਿਹੜੇ ਆ ਇਸ ਵੇਲੇ ਤਰਨਤਾਰਨ ਤੋਂ ਨਤੀਜਾ ਜਿਹੜਾ ਸੌ ਰਿਓ ਤਬਦਦ ਤੋਂ ਸਾਡੀ ਪਾਰਟੀ ਆਮਾਦੀਪ ਪਾਰਟੀ ਦੇ ਉਮੀਦਵਾਰ ਸਰਦਾਰ ਹਬੀਸ਼ ਸਿੰਘ ਸੰਧੂ 10000 200 ਵੋਟ ਦੇ ਨਾਲ ਲੀਡ ਦੇ ਤੇ ਅਲਗ-ਬਾਕ ਸਾਡੀ ਜਿੱਤ ਜਿਹੜੀ ਹੈ ਉਹ ਪੱਕੀ ਹੈ ਔਰ ਮੈਂ ਆਪਣੇ ਪ੍ਰੀਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਨ੍ਹਾਂ ਦੀਆਂ ਵਿਕਾਸ ਦੀਆਂ ਨੀਤੀਆਂ ਤੇ ਲੋਕਾਂ ਨੇ ਮੋਹ ਲਾਈ ਹੈ ਸਾਡੇ 3.5 ਸਾਲ ਜਿਹੜਾ ਉਹਨਾਂ ਨੇ ਕੰਮ ਕੀਤਾ ਸੀ ਉਹਨਾਂ ਦੀਆਂ ਵਿਕਾਸ ਦੀਆਂ ਜਿਹੜੀਆਂ ਨੀਤੀਆਂ ਸੀਗੀਆਂ ਜਿਹੜੇ ਉਹਨਾਂ ਵਿਕਾਸ ਕੀਤੇ ਆ ਉਹਦੇ ਤੇ ਮੋਹਰ ਲਾਈ ਆ ਉਹਦੀ ਆਪਣੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਰਿਵਾਲ ਜੀ ਜਿਨ੍ਹਾਂ ਦੀਆਂ ਦੇਸ਼ ਪੱਖੀ ਤੇ ਪੰਜਾਬ ਪੱਖੀ ਨੀਤੀਆਂ ਤੇ ਮਾਝੇ ਦੇ ਲੋਕਾਂ ਨੇ ਮੋਹਰ ਲਾਈ ਆ ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਮੈਂ ਆਪਣੇ ਪਧਿਵਾਰੀ ਪੰਜਾਬ ਦੇ ਮਨੀਸ਼ ਸ਼ੋਧਿਆ ਜੀ ਜਿਹੜੇ ਸਾਡੀ ਪਾਰਟੀ ਦੇ ਵੱਡੇ ਲੀਡਰ ਨੇ ਉਹਨਾਂ ਨੂੰ ਵਧਾਈ ਦਿੰਦਾ ਜਿਨ੍ਹਾਂ ਦੀ ਅਗਵਾਈ ਚ ਅਸੀਂ ਇਹ ਇਲੈਕਸ਼ਨ ਲੜੀ ਆ ਮੈਂ ਮਾਜਦੇ ਸਾਰੇ ਲੋਕਾਂ ਨੂੰ ਵਧਾਈ ਵੀ ਦਿੰਦਾ ਤਰਫ ਦੇ ਲੋਕਾਂ ਨੂੰ ਵਧਾਈ ਦਿੰਦਾ ਆਪਣੇ ਹਜ਼ਮਨ ਪਿਆਰੇ ਉਮੀਦਵਾਰ ਹਮੀਦ ਸਿੰਘ ਸੰਧੂ ਜੀ ਨੂੰ ਵਧਾਈ ਦਿੰਦਾ ਔਰ ਮੈਂ ਕਹਿਣਾ ਚਾਹੁੰਦਾ ਕਿ ਜੋ ਕੁਝ ਇਲੈਕਸ਼ਨ ਦੇ ਵਿੱਚ ਬਣਾਇਆ ਜਾ ਰਿਹਾ ਸੀਗਾ ਕਿ ਇਹ ਪੰਥਕ ਹਲਕਾ ਜੀ ਇੱਥੇ ਇਦਾਂ ਹੋਊਗਾ ਜੀ ਇਦਾਂ ਹੋਊਗਾ ਨਹੀਂ ਲੋਕਾਂ ਨੇ ਬਲਿ ਸਾਬਤ ਕਰਤਾ ਕਿ ਲੋਕਾਂ ਨੇ ਇੱਕ ਵਾਰ ਫੇਰ ਵਕਾਸ ਨੂੰ ਵੋਟਾਂ ਪਾਈਆਂ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਵਕਾਸਪੱਖੀ ਨੀਤੀਆਂ ਤੇ ਮੋਹਰ ਲਾਈ ਆ ਉਹ ਚੀਜ਼ਾਂ ਭੁਲਿਖੇ ਸਾਰੇ ਦੂਰ ਕੀਤੇ ਆ ਔਰ ਮੈਂ ਇਸ ਗੱਲ ਤੋਂ ਬੜਾ ਕੁਛ ਵੀ ਆ ਕਿ ਮਾਝੇ ਦੇ ਲੋਕਾਂ ਨੇ ਕਾਂਗਰਸ ਨੂੰ ਬਹੁਤ ਬੁਰੀ ਤਰ੍ਹਾਂ ਨਿਕਾਰਿਆ ਕਾਂਗਰਸ ਚੌਥੇ ਨੰਬਰ ਤੇ ਆ ਬੀਜੇਪੀ ਪੰਜਵੇਂ ਨੰਬਰ ਤੇ ਆ ਜਿਹੜੇ ਕਹਿੰਦੇ ਅਸੀਂ ਅਗਲੀ ਸਰਕਾਰ ਬਣਾਉਣੀ ਆ ਕਾਂਗਰਸ ਦੇ 6 ਭੁਲਖੀ ਮੁੱਖ ਮੰਤਰੀ ਉੱਥੇ ਤੁਰੇ ਫਿਰਦੇ ਸੀ ਜਿਹੜੇ ਕਹਿੰਦੇ ਅਸੀਂ ਮੁੱਖ ਮੰਤਰੀ ਅਸੀਂ ਮੁੱਖ ਮੰਤਰੀ ਆ ਉਹ ਤੰਬੀ ਵਾਲੇ ਬਚਾਦੇ ਬਾਜਵਾਜੀ ਸਭ ਰਗੜਦੇ ਲੋਕਾਂ ਨੇ ਆਵਾਜ਼ਾ ਬਰਿੰਗ ਜੀ ਨੇ ਜੋ ਹੰਕਾਰ ਸੀਗਾ ਉਨ੍ਹਾਂ ਦੀ ਧੌਂ ਦੇ ਵਿੱਚ ਜਿਹੜਾ ਕਿਲਾ ਸੀਗਾ ਜਿਹੜਾ ਉਹਨਾਂ ਨੇ ਸਾਡੇ ਗਰੀਬ ਲੋਕਾਂ ਦੇ ਪ੍ਰਤੀ ਦਲਤ ਦਲਤਾ ਦੇ ਵਿਰੋਧੀ ਸਵਾਦ ਬੂਟਾ ਸਿੰਘ ਜੀ ਦੇ ਵਿਰੋਧ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ ਉਹਦਾ ਬਹੁਤ ਕਰਾਦਾ ਜਵਾਬ ਦਿੱਤਾ ਔਰ ਕਾਂਗਰਸੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਪੰਜਾਬ ਦੇ ਲੋਕ ਉਹ ਨਹੀਂਗੇ ਬਾਜੇ ਵਾਲੇ ਉਹ ਨਹੀਂ ਹੈ ਕਿ ਤੁਹਾਨੂੰ ਬਰਦਾਸ਼ਤ ਕਰ ਦੇਣਗੇ ਇੱਕ ਕਰਕੇ ਮਾਝੇ ਦੀ ਧਰਤੀ ਤੋਂ ਕਾਂਗਰਸ ਨੂੰ ਇੱਕ ਬਹੁਤ ਬੁਧੀ ਤਰ੍ਹਾਂ ਮਝਾ ਲਾ ਨੇ ਜਿਹੜਾ ਨਕਾਰ ਦਿੱਤਾ ਔਰ ਜਿਹੜੀ ਭਾਤੀ ਜਨਤਾ ਪਾਰਟੀ ਜਿਹੜੇ ਭਵਿੱਖ ਦੀਆਂ ਪਲਾਨਾਂ ਕਰੇ ਸੀਗੇ ਕਿ ਅਸੀਂ ਤਾਂ ਜੀ ਅਜੇ ਤਾਂ ਗੱਠ ਜੋੜ ਕਰਾਂਗੇ ਉਹਦੇ ਨਾਲ ਕਹਾਂਗੇ ਸਰਕਾਰ ਸਾਡੀ ਬਣੂਗੀ ਉਹਨਾਂ ਨੂੰ ਸਮਝ ਲੱਗ ਗਈ ਕਿ ਪੰਜਾਬੀ ਔਰ ਬਾਜੇ ਵਾਲੇ ਜਿਹੜੇ ਆ ਉਹ ਬੀਜੇਪੀ ਨੂੰ ਅਗਲੀ ਸਤਾਈ ਦੇ ਵਿੱਚ ਨੇੜੇ ਤੇਰੇ ਨਹੀਂ ਲੱਗਣ ਦੇਵਗੇ ਸੋ ਮੈਂ ਸਮਝਦਾ ਕਿ ਇਹ ਜਿਹੜੀ ਚੋਣ ਆ ਇਹ ਸਤਾਈ ਦਾ ਇੱਕ ਸੈਮੀ ਫਾਈਨਲ ਸੀਗਾ ਔਰ ਸਤਾਈ ਦੇ ਵਿੱਚ ਮੁੜ ਇੱਕ ਵਾਰ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਔਰ ਬਾਜੇ ਦੇ ਵਿੱਚੋਂ ਅਸੀਂ ਵੱਡੀ ਲੀਡ ਲਾਂਗੇ ਬਾਜੇ ਦੇ ਵਿੱਚੋਂ ਅਸੀਂ ਕਾਂਗਰਸ ਦਾ ਅਕਾਲੀ ਦਲ ਦਾ ਸਬਾਇਆ ਕਰਦੇ ਆਂਗੇ ਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਬੇਸ਼ੱਕ ਦੂਜੇ ਨੰਬਰ ਤੇ ਆ ਪਰ ਉਹਨਾਂ ਨੂੰ ਜਿਹੜੀਆਂ ਵੋਟਾਂ ਪਈਆਂ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਕਿ ਵੋਟਾਂ ਉਹਨਾਂ ਨੂੰ ਕਿੱਦਾਂ ਪੈ ਗਈਆਂ ਇਹ ਵੋਟਾਂ ਕੋ ਅਕਾਲੀ ਦਲ ਨੂੰ ਨਹੀਂ ਪਈਆਂ ਉਹ ਜਿਹੜਾ ਜਿਹੜਾ ਉਮੀਦਵਾਰ ਦਾ ਪਛੋਕੜ ਉਹਨਾਂ ਦਾ ਜਿਹੜੇ ਜਵਾਈ ਸਾਬ ਜਿਨ੍ਹਾਂ ਦਾ ਉੱਤੇ ਅਸਰ ਸੀਗਾ ਜਿਨ੍ਹਾਂ ਦੀ ਦਹਿਸ਼ਤ ਸੀਗੀ ਉਹ ਦਹਿਸ਼ਤ ਦੇ ਕਰਕੇ ਉਹਨਾਂ ਦੇ 40 ਪਿੰਡਾਂ ਦੇ ਵਿੱਚੋਂ ਉਹਨਾਂ ਨੂੰ ਵੋਟਾਂ ਪਈਆਂ ਜਿੱਥੇ ਉਹਨਾਂ ਦੇ ਸਰਪੰਚ ਬਣਾਏ ਸੀਗੇ ਜਿਹੜੇ ਗੈਕਸਰ ਨੇ ਸਰਪੰਚ ਬਣਾਏ ਸੀਗੇ ਉਹ 40 ਪਿੰਡਾਂ ਦੇ ਲੋਕਾਂ ਨੇ ਵੋਟਾਂ ਪਾਈਆਂ ਆ ਕਾਲੀ ਦਲ ਨੂੰ ਪਰ ਭੁਲੇਖੇ ਜਿਹੀ ਦਾਨਾ ਚਾਹੀਦਾ ਕਿ ਪਤਾ ਨਹੀਂ ਕਿੰਨਾ ਸਾਨੂੰ ਰਿਸਪੌਂਸ ਮਿਲ ਗਿਆ ਕੋਈ ਇਦਾਂ ਦਾ ਰਿਸਪੌਂਸ ਨਹੀਂ ਆ ਸੋ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਸਾਫ ਤੱਕ ਨਤੀਜਾ ਜਿਹੜਾ ਉਹ ਬਾਜੇ ਦੇ ਲੋਕਾਂ ਨੇ ਦਿੱਤਾ ਉਹ ਸਫਾਈ ਦੀ ਜਿੱਤ ਦਾ ਬਾਜੇ ਦੇ ਲੋਕਾਂ ਨੂੰ ਜਿਹੜਾ ਮੋੜ ਬਣਤਾ ਮੈਂ ਫਿਰ ਇੱਕ ਵਾਰ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਰਵਿੰਦ ਕੇਜੀਵਾਲ ਜੀ ਮਨੀਸ਼ ਸੋਸ਼ੋਧਿਆ ਜੀ ਪਾਰਟੀ ਦੀ ਸਮੁੱਚੀ ਟੀਮ ਜਿਹੜੀ ਉੱਥੇ ਕੰਮ ਕਰ ਰਹੀ ਸੀਗੀ ਜਿਹੜੀ ਸਾਰੇ ਸਾਡੇ ਦੇ ਐਮਐਲਏ ਸਾਹਿਬਾਨ ਕਈ ਐਮਐਲਏ ਸਾਹਿਬਾਨਾਂ ਨੇ ਡਿਊਟੀ ਕੀਤੀ ਕਈ ਮੰਤਰੀ ਸਾਹਿਬਾਨਾਂ ਨੇ ਡਿਊਟੀ ਕੀਤੀ ਮੈਂ ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਮੈਂ ਸਮਝਦਾ ਕਿ ਇਹ ਜਿੱਤ ਆਮ ਆਦਮੀ ਪਾਰਟੀ ਦੀ ਜਿੱਤ ਹੈ ਝਾੜੂ ਦੀ ਜਿੱਤ ਹੈ ਜਿਹੜੇ ਐਵੇਂ ਤੀਜੇ ਚੌਥੇ ਦਿਨ ਸੋਸ਼ਲ ਮੀਡੀਆ ਦੇ ਸਵੇਰੇ ਸਵੇਰ ਚਾਹ ਦਾ ਕੱਪ ਲੈ ਕੇ ਬਹਿ ਜਾਂਦੇ ਆ ਕਿ ਆ ਹੋ ਗਿਆ ਜਿੱਤ ਝਾੜੂ ਦਾ ਥਿੱਲਾ ਹੋ ਗਿਆ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ 27 ਦੇ ਵਿੱਚ ਵੀ ਝਾੜੂ ਦੀ ਸਰਕਾਰ ਆਊਗੀ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ ਲੋਕ ਸਰਦਾਰ ਭਗਵੰਤ ਸੇਵਾਮਾਨ ਜੀ ਦੀਆਂ ਵਕਾਸ ਪੱਕੀ ਨੀਤੀਆਂ ਤੋਂ ਜਿਹੜਾ ਪੂਰੇ ਖੁਸ਼ ਨੇ ਸੋ ਮੈਂ ਮਜੈਲੋ ਤੁਹਾਡਾ ਧੰਨਵਾਦ ਕਰਦਾ ਇਸ ਸਿੱਤੇ ਦਾ ਕਾਇਮ ਰੋ 27 ਜ ਆਪਾਂ ਇਸ ਕਾਗਜ਼ ਨੂੰ ਇੱਥੇ ਦੇ ਚੌਥੇ ਨੰਬਰ ਤੇ ਜਿਹੜਾ 27 ਜਾਏ ਇਹਨਾਂ ਨੂੰ 6ਵੇਂ 6ਵੇਂ ਨੰਬਰ ਤੇ ਲਿਆਉਣਾ ਆਪਾਂ 7ਵੇਂ 7ਵੇਂ ਨੰਬਰ ਤੇ ਇਹਨਾਂ ਦਾ ਹੱਕ ਤੋੜਨਾ ਜਿਹੜਾ ਪ੍ਰਤਾਪ ਬਾਜਵਾ ਤੇ ਆ ਜਿਹੜਾ ਰਾਜੇ ਬੜਿੰਗਰ ਗਿਆ ਆ ਜਿਹੜੇ ਸੁੱਖੀ ਹੰਦਾਵਾਜੀ ਤੁਤੇ ਫਿਰਦੇ ਆ ਇਹਨਾਂ ਦਾ ਹੰਕਾਰ ਤੋੜਨਾ ਆਪਾਂ ਤੁਸੀਂ ਦੇਖੋ ਕੀ ਬਣਦਾ ਜਿੱਦਾਂ ਡੇਲਾ ਦੇ ਬੰਦੇ ਨਾ ਤੋੜਿਆ ਜਿੱਦਾਂ ਹੁਣ ਤੋੜਿਆ ਤਰਪਾਰ ਇਦਾਂ ਹੀ ਸਤਾਈ ਦੀ ਲੈਕਚਰ ਚ ਇਹਨਾਂ ਦਾ ਹੰਕਾਰ ਤੋੜਾਂਗੇ ਇਹਨਾਂ ਦੇ ਹਲਕਿਆਂ ਚ ਜਾ ਕੇ ਤੋੜਾਂਗੇ ਆਵਾਮ ਆਦਮੀ ਪਾਰਟੀ ਬਾਜੇ ਦੇ ਵਿੱਚ ਬਹੁਤ ਵੱਡੀ ਲੀਡ ਨਾਲ ਜਿੱਤੂਗੀ ਸੋ ਮੈਂ ਸਭ ਨੂੰ ਆਪਣੇ ਵਰਕਰ ਨੂੰ ਮਾਝੇ ਦੇ ਸਾਰੇ ਵਰਕਰ ਨੂੰ ਜਿਹੜਾ ਬਹੁਤ ਬਹੁਤ ਵਧਾਈਆਂ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ